ਇਸ ਵੇਲੇ ਦੀ ਮੰਦਭਾਗੀ ਖਬਰ ਧਾਰੀਵਾਲ ਤੋਂ ਆਈ ਸਾਹਮਣੇ। ਪਿੰਡ ਰਣੀਆਂ ਦੇ ਇੱਕ ਨੌਜਵਾਨ ਦੀ ਰੇਲ ਗੱਡੀ ਹੇਠਾਂ ਆ ਕੇ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਪ੍ਰਾਪਤ ਕੀਤੀ ਜਾਣਕਾਰੀ ਮੁਤਾਬਕ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਆ ਰਹੀ ਸਪੈਸ਼ਲ ਟ੍ਰੇਨ ਜਦ ਪਿੰਡ ਰਣੀਆਂ ਦੇ ਸਾਹਮਣੇ ਪਾਵਰਕਾਮ ਐਕਸੀਅਨ ਦਫ਼ਤਰ ਧਾਰੀਵਾਲ ਦੇ ਨਜ਼ਦੀਕ ਪਹੁੰਚੀ ਤਾਂ ਇੱਕ ਨੌਜਵਾਨ ਅਚਾਨਕ ਰੇਲ ਗੱਡੀ ਥੱਲੇ ਆ ਗਿਆ, ਜਿਸ ਦੀ ਪਹਿਚਾਣ ਸੂਰਜ ਵਾਸੀ ਰਣੀਆਂ ਵਜੋਂ ਹੋਈ। ਦੁਖਦਾਈ ਖਬਰ ਦਾ ਪਤਾ ਲੱਗਣ ਤੇ ਮ੍ਰਿਤਕ ਨੌਜਵਾਨ ਦੀ ਮਾਤਾ ਕਮਲੇਸ਼ ਅਤੇ ਮ੍ਰਿਤਕ ਦੀ ਪਤਨੀ ਨੇ ਆ ਕੇ ਪਹਿਚਾਣ ਕੀਤੀ ਕਿ ਇਹ ਉਹਨਾਂ ਦਾ ਸੂਰਜ ਹੈ, ਜਦ ਕਿ ਲਾਸ਼ ਕੋਲੋਂ ਉਸ ਦਾ ਇੱਕ ਆਧਾਰ ਕਾਰਡ ਵੀ ਮਿਲਿਆ। ਰੇਲਵੇ ਪੁਲਿਸ ਚੌਂਕੀ ਧਾਰੀਵਾਲ ਦੇ ਇੰਚਾਰਜ ਏਐਸਆਈ ਕੁਲਵਿੰਦਰ ਸਿੰਘ ਸਾਥੀ ਮੁਲਾਜ਼ਮਾਂ ਸਮੇਤ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
मेरा काम है, कुछ नहीं होया, ਘਰੋਂ ਆਇਆ, ਕਹਿੰਦਾ ਮੰਮੀ बोले मैं पाँच मिनट से आ रहा हूँ। ਇਹ ਮੇਰਾ ਮਾਂ, ਇਹ ਮੇਰੀ ਮਾਂ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਬੇਟਾ ਜੇ।
ਤੇ
ਮੇਰਾ ਬੇਟਾ ਜੇ, ਮੇਰੀ ਨੂੰਹ ਆ। ਪਤਾ ਨਹੀਂ ਇਹਨਾਂ ਦੀ ਆਪਸ ਚ ਕੀ ਗੱਲ ਹੋਈ ਆ, ਮੈਨੂੰ ਨੀ ਪਤਾ।
ਤੁਸੀਂ ਕਿੱਥੋਂ? ਇੱਕ ਮਿੰਟ, ਪ੍ਰ- ਪ੍ਰੈਸ ਵਾਲਾ ਪ੍ਰੈਸ ਵਾਲਾ ਮੈਨੂੰ ਗੱਲ ਕਰਨ ਦਿਓ।
ਸਾਰਾ ਵੇਖ ਲੈਂਦੋ ਕੀ ਗੱਲ ਹੋ ਗਈ, ਫਿਰ ਵੇਖ।
ਆ ਦੱਸਣ ਲੱਗੇ ਨਾ, ਜੋ ਦੱਸਣ ਲੱਗੇ ਆ ਉਹ ਜੋ ਜੋ ਦੱਸਣਗੇ ਤੁਹਾਨੂੰ ਹੀ ਪੁੱਛ ਲੈਂਦੇ ਉਹਨਾਂ ਨੂੰ।
ਮੇਰਾ ਨਾਮ L R S I Talwinder Singh. ਇੱਥੇ ਸਪੈਸ਼ਲ ਗੱਡੀ ਅੱਜ ਗਈ ਸੀ ਪਠਾਨਕੋਟ ਤੇ ਉਹ ਆਉਂਦੀ ਸੀ ਤੇ ਇਹ ਬੰਦਾ ਲਾਈਨ ਕ੍ਰਾਸ ਕਰਨ ਲੱਗਾ ਸੀ ਤੇ ਲਾਗੇ ਰਣੀਏ ਦਾ ਬੰਦਾ ਹੈ, ਇਹ ਸ਼ਨਾਖਤ ਹੋ ਗਈ ਆ।
ਜੀ।
ਇਹਦੀ ਹੁਣ ਜੋ ਕਾਰਵਾਈ ਬਣਦੀ ਆ ਉਹ ਅਸੀਂ ਕਰਦੇ ਆ।
ਤੇ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਮਤਲਬ ਹੁਣੇ ਅਜੇ ਹੋਈ ਆ ਪੰਜ ਪੰਜ ਵਜੇ ਦੀ।
ਟ੍ਰੇਨ ਕਿੱਧਰੋਂ ਕਿੱਧਰੋਂ ਜਾ ਰਹੀ?
ਇਹ ਜੀ ਆਪਣੇ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ।
ਤੇ ਹੁਣ ਕੀ
ਸਪੈਸ਼ਲ ਗੱਡੀ ਇਹਦੀ ਵੀ ਹੁਣ ਇਹਨੂੰ ਉੱਥੇ ਹਸਪਤਾਲ ਭੇਜਾਂਗੇ ਤੇ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ।
ਪਤਾ ਜਾਣਕਾਰੀ ਮਿਲੀ ਹੈ ਵੀ ਕਿੱਦਾਂ ਇਹ ਥੱਲੇ ਆਇਆ?
ਅਜੇ ਤੱਕ ਕੋਈ ਨਹੀਂ ਮਿਲੀ। ਅਜੇ ਹੁਣ ਬਾਅਦ ਚ ਜੋ ਵੀ ਹੋਏਗੀ ਉਹ ਕਰਾਂਗੇ। ਇਹਨੂੰ ਅਜੇ ਹਸਪਤਾਲ ਭੇਜਣ ਲੱਗੇ ਆ, ਸਰਕਾਰੀ ਹਸਪਤਾਲ ਗੁਰਦਾਸਪੁਰ।
ਕਿਹੜੀ ਜਗ੍ਹਾ ਵਾਕਿਆ ਹੋਇਆ, ਕਦੀ ਦੱਸ ਦਿਓ ਫਿਰ।
ਇਹ ਰਣੀਏ ਦੇ ਹੈ ਜੀ ਲਾਗੇ, ਨਹਿਰ ਦੇ ਪੁਲ ਦੇ ਲਾਗੇ।
ਹਾਂ, ਤੇ ਕੀ ਸ਼ਨਾਖਤ ਹੋਈ, ਕੀ ਨਾਂ ਇਹਦਾ?
ਉਹਦਾ ਨਾਮ ਸੂਰਜ ਸਿੰਘ। ਸੂਰਜ ਸਿੰਘ
ਪ੍ਰਸੰਨ ਕੁਲਵੰਤ ਕੁਲਵੰਤ ਸਿੰਘ।
ਸਨ of Kulwant Singh.
ਉਹ ਵਾਸੀ ਕਿੱਥੋਂ ਨੇ?
ਵਾਸੀ ਰਣੀਏ ਦੇ ਜੀ।
ਰਣੀਏ ਦੇ।
ਮੇਰਾ ਕੰਮ ਹੈ, ਕੁਛ ਨਹੀਂ ਹੋਇਆ, ਘਰੋਂ ਆਇਆ, ਕਹਿੰਦਾ ਮੰਮੀ बोले मैं पाँच मिनट से आ रहा हूँ। ਇਹ ਮੇਰਾ ਮਾਂ, ਇਹ ਮੇਰੀ ਮਾਂ।